ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚਿਆ ਬਾਈ ਜੀ ਮੰਡੀ ਡੱਬਵਾਲੀ, ਜੋ ਹਰ ਐਤਵਾਰ ਨੂੰ ਲੱਗਦੀ ਆ। ਬਹੁਤ ਵੱਡੀ ਗਿਣਤੀ ਚ ਮਾਲ ਪਹੁੰਚਿਆ ਹੋਇਆ। ਦਿਖਾਉਣੇ ਆ ਤੁਹਾਨੂੰ ਤੁਰ ਫਿਰ ਕੇ ਮੇਲਾ। ਚੰਗੀਆਂ ਮੱਝਾਂ ਬਾਈ ਡੱਬਵਾਲੀ ਤੇ ਲੈ ਕੇ ਪਹੁੰਚ। ਆਪਣੀਆਂ ਇਹ ਆਪਣੀਆਂ ਮੱਝਾਂ ਹੈ ਨਹੀਂ ਬਾਈ ਕੋਲੇ।
ਆ ਤੋਰੀ ਬਾਈ ਝੋਟੀ ਦੰਦਾ ਜੋ ਕਿਵੇਂ ਆ ਭਰਾ?
ਚੌਗੀ ਆ, ਚਾਰ ਦੰਦ ਮੱਝਾਂ। ਉਹ ਫੁੱਲ ਮੰਡੀ ਭਰੀ ਹੋਈ ਆ ਬਾਈ ਜੀ, ਗਾਹਕ ਵੀ ਫੁੱਲ ਆ। ਦਿਖਾ ਦਿੰਦੇ ਆ, ਗੇੜਾ ਦੇ ਦਿੰਦੇ ਆ ਤੁਰ ਫਿਰ ਕੇ ਆਪਾਂ। ਮੰਡੀ ਡੱਬਵਾਲੀ ਫੁੱਲ ਭਰੀ ਹੋਈ ਆ ਬਾਈ ਜੀ।
ਸਤਾਨਵੇਂ ਸੱਤ ਸੌ ਅਠਾਨਵੇਂ।
ਆਹ ਖੜੀਆਂ ਬੋਰੀਆਂ, ਇੱਕ ਆਹ ਖੜੀ, ਇੱਕ ਮਗਰ ਖੜੀ। ਇਹਦਾ ਵੀ ਹੈ ਨਹੀਂ ਬੰਦਾ ਕੋਲੇ ਕੋਈ ਹੁੰਦਾ ਤਾਂ ਦਿਖਾ ਦਿੰਦੇ ਆਪਾਂ। ਮੰਡੀ ਡੱਬਵਾਲੀ ਦਾ ਵਿਊ ਆ ਬਾਈ ਜੀ। ਆਰਡਰ ਉਡਰ ਬਹੁਤ ਵਧੀਆ, ਗੈਪ ਨਾਲ ਥਣ ਲੱਗੇ ਆ ਯਾਰ ਹਨਾ। ਬਾਈ ਕਿਹੜੇ ਸੂਏ ਸੂਈ ਪਈ ਆ ਇਹ?
ਪਹਿਲਾ ਸੂਆ ਹੈ।
ਪਹਿਲਾ। ਤੇ ਕਿੰਨਾ ਕੁ ਬੋਲਾ ਹੁਣ?
ਬੋਲਾ ਦਸ ਕਿਲੋ।
ਦਸ ਕਿਲੋ ਬੋਲਾ ਬਾਈ ਕਹਿੰਦਾ, ਪਹਿਲਾ ਸੂਆ ਸੂਈ ਪਈ ਆ। ਕੀ ਰੇਟ ਕਰਤਾ?
ਇੱਕ ਤੀਹ।
ਇੱਕ ਤੀਹ ਰੇਟ ਆ ਬਾਈ ਜੀ। ਬਹੁਤ ਚੰਗੀ ਮੱਝ ਆ। ਇੱਕ ਹੀ ਆਪਣੀ ਕੋਲ ਹੋਰ ਵੀ ਆ ਕੋਈ?
ਇੱਕੋ ਹੀ ਹੈ।
ਚੰਗੇ ਆਰਡਰ ਦੀ ਹੈ, ਥਣਾਂ ਦੀ ਸਪੇਸ ਆ ਜਿਹੜੀ ਵਿੱਥੀ ਬਹੁਤ ਆ। ਇੱਕ ਤੀਹ ਰੇਟ ਕਰਦਾ ਬਾਈ, ਪਹਿਲੇ ਸੂਏ ਸੂਈ ਹੋਈ ਮੱਝ ਆ, ਬਹੁਤ ਹੀ ਵਧੀਆ। ਮੰਡੀ ਡੱਬਵਾਲੀ ਤੇ ਵੱਡੀ ਗਿਣਤੀ ਚ ਮਾਲ ਪਹੁੰਚਿਆ ਹੋਇਆ ਬਾਈ ਜੀ। ਚੰਗੀਆਂ ਮੱਝਾਂ।
ਖਾ ਦਿੰਦੇ ਹਾਂ ਤੁਹਾਨੂੰ ਗੇੜਾ ਤੁਰ ਫਿਰ ਕੇ। ਬਹੁਤ ਫੁੱਲ ਮੰਡੀ ਭਰੀ ਹੈ ਬਾਈ ਜੀ।
ਕੋਈ ਗੱਲ ਨਹੀਂ, ਦੂਜੇ ਬੰਦੇ ਆਏ ਆ।
ਸੌਦੇ ਹੋਈ ਜਾਂਦੇ ਆ ਬਾਈ ਜੀ। ਗਾਈਆਂ ਵੀ ਪਹੁੰਚੀਆਂ ਮੰਡੀ ਡੱਬਵਾਲੀ ਤੇ, ਮੱਝਾਂ ਵੀ ਪਹੁੰਚੀਆਂ। ਇੰਨੇ ਨਵੀਆਂ ਵੀਡੀਓ ਦੇਖਣ ਲਈ ਪੇਜ ਨੂੰ ਕਰ ਲਿਓ ਫੋਲੋ ਬਾਈ ਜੀ। ਵਾਹਿਗੁਰੂ ਜੀ ਕਾ ਖਾਲਸਾ।